ਅਸੀਂ ਤਾਂ ਬਸ ਸਾਡਾ ਤਾਂ ਦਾਲ ਫੁਲਕਾ ਚੱਲਿਆ ਪਿਆ ਤਾਂ ਆ, ਨਹੀਂ ਤਾਂ ਸਾਨੂੰ ਗਾਣਾ ਵਜਾਉਣਾ ਨਹੀਂ ਆਉਂਦਾ। ਚਲੋ ਸਾਨੂੰ ਫੇਰ ਵੀ ਕਿਤੇ ਮਾੜਾ ਮੋਟਾ ਇੱਕ ਸਾਹ ਦਾ ਪਤਾ ਹੋਣਾ, ਇੱਕ ਸਾਹ ਦਾ ਤਾਂ ਸਾਨੂੰ ਪਤਾ ਹੋਣਾ। ਜੇ ਅਸੀਂ ਦਸ ਸਾਲ ਤੋਂ ਗਾ ਰਹੇ ਹਾਂ, ਮਾੜਾ ਮੋਟਾ ਸਾਹ ਤਾਂ ਸਾਨੂੰ ਪਤਾ, ਇੱਕ ਦੋ ਰਾਗ ਵੀ ਪਤਾ ਹੋਣੇ ਆ ਸਾਨੂੰ। ਇਹ ਅੱਜ ਕੱਲ੍ਹ ਸੁਰ ਵਾਲਿਆਂ ਦਾ ਜ਼ਮਾਨਾ ਨਹੀਂ, ਅੱਜ ਕੱਲ੍ਹ ਬੇਸੁਰਿਆਂ ਦਾ ਜ਼ਮਾਨਾ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਬੇਸੁਰੇ, ਜਿਨ੍ਹਾਂ ਦਾ ਕੋਈ ਸੁਰ ਨਹੀਂ, ਕੋਈ ਗਿਆਨ ਨਹੀਂ, ਅੱਜ ਕੱਲ੍ਹ ਉਹਨਾਂ ਦਾ ਜ਼ਮਾਨਾ।
ਬਾਈਆਂ ਬਾਰੂ,
ਅੱਜ ਕੱਲ੍ਹ ਜਿਹੜੇ ਸੁਰਾਂ ਵਾਲੇ ਨੇ ਨਾ, ਤੁਸੀਂ ਦੇਖਦੇ ਹੋਵੋਗੇ ਇੰਟਰਵਿਊਆਂ, ਰੋਂਦੇ ਨੇ ਕਿ ਸਾਨੂੰ ਪ੍ਰਮੋਟ ਕਰੋ, ਰੋਂਦੇ ਨੇ ਕਿ ਅਸੀਂ ਪਿੱਛੇ ਬੈਠੇ ਹਾਂ, ਰੋਂਦੇ ਨੇ ਕਿ ਸਾਡੇ ਘਰ ਬਾਰ ਨਹੀਂ, ਅਸੀਂ ਕੱਚੇ ਘਰਾਂ ਦੇ ਵਿੱਚ ਆ, ਕਿਉਂਕਿ ਉਹਨੂੰ ਕੋਈ ਪ੍ਰਮੋਟ ਨਹੀਂ ਕਰਦਾ। ਕਈ ਘਰ, ਕਈ ਪੱਕੇ ਵੀ ਆ, ਪੱਕੇ ਘਰਾਂ ਵਾਲੇ ਵੀ ਆ ਜਿਹੜੇ ਸੁਰੀਲੇ ਨੇ, ਬਾ ਕਮਾਲ ਗਾਉਣ ਵਾਲੇ ਨੇ, ਖਰੇ ਤੋਂ ਖਰੇ ਬੈਠੇ ਨੇ ਪੂਰੀ ਦੁਨੀਆ ਦੇ ਵਿੱਚ। ਪਰ ਇੱਥੇ ਬੇਸੁਰਿਆਂ ਦਾ ਜ਼ਮਾਨਾ, ਜਿਹਨੂੰ ਆਪਾਂ ਬੌਂਗੇ ਕਹਿ ਦਿੰਦੇ ਨਾ, ਬੇਸੁਰੇ, ਉਹਨਾਂ ਦਾ ਜ਼ਮਾਨਾ ਵਾ।
ਬਾਈਆਂ ਬਾਰੂ ਲਾ।
ਕਿਉਂਕਿ ਅੱਜ ਕੱਲ੍ਹ ਦਰਗਾਹਾਂ ਤੇ ਸੁਰ ਵਾਲੇ ਨੂੰ ਘੱਟ ਸੁਣਦੇ ਨੇ, ਬੇਸੁਰਿਆਂ ਨੂੰ ਜ਼ਿਆਦਾ ਚੜਾਉਂਦੇ ਨੇ ਵੀ ਤੁਸੀਂ ਗਾਓ। ਉਹ ਜਿਹੜੇ ਅੱਜ ਕੱਲ੍ਹ ਕਹਿ ਦਿੰਦੇ ਨਾ ਕਿਸੇ ਦੀ ਕੁੜੀ ਚਲੇ ਗਈ, ਕੋਈ ਦਾਰੂ ਪੀ ਰਿਹਾ, ਕਿਸੇ ਦਾ ਜਵਾਈ ਆਇਆ, ਕੁਛ ਕੁਛ, ਜਿਹਨੂੰ ਕਹਿ ਦਿੰਦੇ ਆਪਾਂ ਗਾਣਾ ਪਰਿਵਾਰਕ ਨਹੀਂ ਸੁਣਨ ਵਾਲਾ, ਉਹ ਸੁਣਾਉਂਦੇ ਨੇ ਤੇ ਉਹਨਾਂ ਤੇ ਪੈਸੇ ਐ ਸਿੱਟਦੇ ਜਿੱਦਾਂ ਬਸ ਸਾਰੀ ਘਰ ਦੀ ਰਜਿਸਟਰੀ ਇਹਨਾਂ ਨੇ ਗਿਰਵੀ ਰੱਖੀ ਹੋਵੇ ਤੇ ਇੱਥੇ ਸਿੱਟ ਦੇਣੀ ਹੈ।
ਗਾਣੇ ਹਰਮਨ,
ਅਹ ਕਈ ਤਾਂ ਕਹਿ ਦਿੰਦੇ ਤੇਰੇ ਵਿਆਹ ਦਾ ਟੈਂਟ ਪਾੜ ਦੂੰ, ਲੱਡੂਆਂ 'ਚ ਰੇਤਾ ਪਾ ਦੂੰ। ਐਦਾਂ ਦੇ ਗਾਣੇ ਨੇ ਜਿਹਨਾਂ ਨੂੰ ਪਸੰਦ ਕਰਦੇ ਨੇ।
ਫੁੱਫੜ ਆ ਗਿਆ, ਮੁਰਗਾ ਬਣਾ ਲਓ।
ਐਦਾਂ ਵੀ ਸਹੀ ਹੈ। ਐਦਾਂ ਦੇ ਗਾਣੇ Doaba Tv ਵਾਲੇ ਤੁਹਾਨੂੰ ਪਾਣੀ ਆ ਤੁਸੀਂ ਮੇਰੀ ਇਹ ਕਲਿੱਪ, ਕਿਉਂਕਿ ਇਹ ਸੋਸ਼ਲ ਮੀਡੀਆ ਹੈ ਜਿਹੜਾ ਆਪਾਂ ਨੂੰ ਚੰਗੇ ਰਾਹ ਵੀ ਪਾ ਸਕਦਾ, ਗਲਤ ਵੀ ਪਾ ਸਕਦਾ, ਇਹ ਆਪਣੀ ਮਰਜ਼ੀ ਹੈ। ਇਹ ਚੀਜ਼ਾਂ ਸੋਸ਼ਲ ਮੀਡੀਆ ਤੇ ਚੰਗੀਆਂ ਵੀ ਆਉਂਦੀਆਂ, ਮਾੜੀਆਂ ਵੀ ਆਉਂਦੀਆਂ, ਇਹ ਸਾਡੀ ਮਰਜ਼ੀ ਅਸੀਂ ਚੰਗੇ ਦੇਖਣਾ ਕਿ ਮਾੜੇ ਦੇਖਣਾ। ਕਿਉਂ ਜੀ, ਇੱਦਾਂ ਹੀ ਆ ਨਾ। ਤੇ ਜੇ ਚੰਗੀਆਂ ਨੂੰ ਪ੍ਰਮੋਟ ਕਰਨਗੇ, ਜੇ ਅੱਜ ਮੇਰੀ ਕੋਈ ਗੱਲ ਸੁਣੂਗਾ, ਇੱਕ ਅੱਧਾ ਤਾਂ ਸੁਣੇਗਾ, ਜੇ ਤੁਸੀਂ ਸਾਰੇ ਨਹੀਂ ਸੁਣ ਸਕਦੇ ਕਿਸੇ ਇੱਕ ਨੂੰ ਤਾਂ ਫਰਕ ਪਏਗਾ, ਕੋਈ ਤਾਂ ਸੋਚੇਗਾ ਵੀ ਹਾਂ ਬਈ ਕੁੜੀ ਜੋ ਗੱਲ ਕਹਿ ਕੇ ਗਈ ਸਹੀ ਕਹਿ ਕੇ ਗਈ ਆ, ਸਾਨੂੰ ਗੌਰ ਕਰਨਾ ਚਾਹੀਦਾ। ਉਹ ਅੱਗੇ ਗੱਲ ਕਰੇਗਾ, ਅੱਗੇ ਗੌਰ ਹੋਏਗਾ, ਅੱਗੇ ਗੱਲ ਕਰੇਗਾ, ਅੱਗੇ ਗੌਰ ਹੋਊਗਾ। ਕਦੀ ਤਾਂ ਸੁਰ ਵਾਲੇ ਦਾ ਜ਼ਮਾਨਾ ਹੋਊ। ਆ ਬੌਂਗੇ ਬੇਸੁਰੇ ਇਹ ਤਾਂ ਹਟਣਗੇ ਸਟੇਜਾਂ ਤੋਂ। ਇੱਕ ਵਾਰ ਵਿਜੇ ਮਨ ਭਾਜੀ ਵਾਸਤੇ ਤਾੜੀਆਂ ਲਾ ਦਿਓ ਜ਼ਰਾ, ਅਰਦਾਸ ਕਰ ਦਿਓ, ਕਿਉਂਕਿ ਪਿੱਛੇ ਜੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਪ੍ਰੋਗਰਾਮ ਲਾਉਣ ਜਾਂਦੇ ਸੀ, ਪਤਾ ਨਹੀਂ ਲਾ, ਲਾ ਕੇ ਆਉਂਦੇ ਸੀ, ਲਾਉਣ ਜਾਂਦੇ ਸੀ।
ਲਾ ਲਾਣ ਜਾਂਦੇ ਸੀ।
ਸੋ ਉਹਨਾਂ ਵਾਸਤੇ ਦੁਆ ਕਰਿਓ ਕਿ ਜਲਦ ਤੋਂ ਜਲਦ ਉਹ ਠੀਕ ਹੋ ਕੇ ਦਰਬਾਰਾਂ ਤੋਂ ਹਾਜ਼ਰੀਆਂ ਭਰਨ। Thank you ਬੋਲੋ
Thank you.
ਉੱਚੀ,
Thank you.
Thank you. ਇਹ ਚ ਬੋਲ
ਮੈਂ ਤੁਹਾਡੀ ਬਹੁਤ ਬੜੀ ਫੈਨ।
Thank you. ਕਿੰਨੀ ਬੜੀ? ਇੰਨੀ ਕਿ ਇੰਨੀ? ਇੰਨੀ ਤਾੜੀ ਕਰ ਲਓ ਇਹਦੇ ਵਾਸਤੇ।
ਗਾਣਾ ਵਜਾਣਾ ਨਹੀਂ ਸਾਨੂੰ ਆਉਂਦਾ, ਇਹਨਾਂ ਦੇ ਸਹਾਰੇ ਅਸੀਂ ਤੁਰੇ ਫਿਰਦੇ ਹਾਂ, ਕਿਉਂਕਿ ਜਿਹੜੇ ਗਾ ਗਏ ਨੇ ਉਹ ਨੇ ਨਰਿੰਦਰ ਬੀਬਾ ਜੀ, ਗੁਰਮੀਤ ਬਾਬਾ ਜੀ, ਸੁਰਿੰਦਰ ਸੋਨੀਆ ਜੀ। ਸੋ ਇਹ ਕਲਾਕਾਰ ਨੇ ਜਿਹੜੇ ਗਾ ਗਏ ਨੇ।